ਪੰਜਾਬ ਵਿੱਚ ਹੋ ਰਹੀਆਂ ਪੰਚਾਇਤੀ ਚੋਣਾਂ ਦੀਆਂ ਨਾਮਜ਼ਦਗੀਆਂ ਦਾ ਅੱਜ ਆਖਰੀ ਦਿਨ ਹੋਣ ਕਾਰਨ ਨਾਮਜ਼ਦਗੀ ਸੈਂਟਰਾਂ ਤੇ ਉਮੀਦਵਾਰਾਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਸਨ, ਪਰ ਸੁਰੱਖਿਆ ਦੇ ਪੂਰੇ ਪ੍ਰਬੰਧ ਨਾ ਹੋਣ ਕਾਰਨ ਪੰਜਾਬ ਦੇ ਵੱਖ-ਵੱਖ ਖੇਤਰਾਂ ਤੋਂ ਝਗੜੇ ਅਤੇ ਵਿਰੋਧੀ ਉਮੀਦਵਾਰਾਂ ਦੀਆਂ ਫਾਈਲਾਂ ਪਾੜੇ ਜਾਣ ਦੀਆਂ ਖਬਰਾਂ ਪ੍ਰਾਪਤ ਹੋ ਰਹੀਆਂ ਹਨ। Fazilka ਦੀ ਮਾਰਕੀਟ ਕਮੇਟੀ ਵਿੱਚ ਬਣੇ ਸੈਂਟਰ ਤੇ ਜਿੱਥੇ ਕੰਧਵਾਲਾ ਹਾਜ਼ਰ ਖਾਂ ਦੇ ਇੱਕ ਉਮੀਦਵਾਰ ਨੇ ਵਿਰੋਧੀ ਉਮੀਦਵਾਰ ਨਾਲ ਮਾਰਕੁੱਟ ਕੀਤੀ ਅਤੇ ਉਸ ਦੀ ਫਾਈਲ ਤੱਕ ਪਾੜ ਦਿੱਤੀ, ਉੱਥੇ ਹੀ ਫਿਰੋਜ਼ਪੁਰ ਦੇ ਪਿੰਡ ਬਾਰੇਕਾ ਦੀ ਮਹਿਲਾ ਉਮੀਦਵਾਰ ਪਰਮਜੀਤ ਕੌਰ ਤੋਂ ਉਸ ਦੀ ਨਾਮਜ਼ਦਗੀ ਫਾਈਲ ਖੋਹ ਲਈ ਗਈ। ਮਹਿਲਾ ਉਮੀਦਵਾਰ ਨੇ ਇਸ ਦੀ ਜਾਣਕਾਰੀ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਦੇ ਦਿੱਤੀ ਹੈ। ਇਸ ਮੌਕੇ ਬੀਜੇਪੀ ਦੇ ਸਾਬਕਾ ਵਿਧਾਇਕ ਸੁਖਪਾਲ ਸਿੰਘ ਨੰਨੂ ਨੇ ਕਿਹਾ ਕਿ ਕਾਂਗਰਸੀ ਧੱਕੇਸ਼ਾਹੀ ਕਰ ਰਹੇ ਹਨ। ਉਹਨਾਂ ਪ੍ਰਸ਼ਾਸਨ ਦੀ ਢਿੱਲੀ ਕਾਰਵਾਈ ਤੇ ਵੀ ਸਵਾਲ ਚੁੱਕੇ ਹਨ। ਇਸੇ ਤਰ੍ਹਾਂ ਹੀ ਮਮਦੋਟ ਸਹਿਤ ਪੰਜਾਬ ਦੇ ਹੋਰ ਕਈ ਇਲਾਕਿਆਂ ਤੋਂ ਨਾਮਜ਼ਦਗੀਆਂ ਦੌਰਾਨ ਗੁੰਡਾਗਰਦੀ ਹੋਣ ਦੀਆਂ ਖਬਰਾਂ ਆ ਰਹੀਆਂ ਹਨ। ਪੰਜਾਬ ਭਰ ਵਿੱਚ ਨਾਮਜ਼ਦਗੀਆਂ ਸਮੇਂ ਹੋਈ ਗੁੰਡਾਗਰਦੀ ਸਮੇਂ ਸੁਰੱਖਿਆ ਵਿਵਸਥਾ ਦੀ ਘਾਟ ਰੜਕਦੀ ਨਜ਼ਰ ਆ ਰਹੀ ਹੈ।
ਸੁਬਾਹ ਫਾਈਲ ਜਮ੍ਹਾਂ ਕਰਾਉਣ ਗਈ ਸੀ, ਰਿਟਰਨਿੰਗ ਅਫਸਰ ਚੈੱਕ ਕਰ ਰਹੇ ਸੀ, ਪਰ ਪਰੰਤੂ ਸਾਡੇ ਪਿੰਡ ਦੇ ਬਾਹਰਲੇ ਮੁੰਡੇ ਨੇ, ਗੁਰਚਰਨ ਸਿੰਘ ਨੇ, ਮੇਰੇ ਹੱਥੋਂ ਫਾਈਲ ਖੋਹ ਕੇ ਮੇਰੇ ਦੋ ਚਪੇੜਾਂ ਵੀ ਮਾਰੀਆਂ ਨੇ ਤੇ ਮੇਰੇ ਤੋਂ ਫਾਈਲ ਖੋਹ ਕੇ ਭੱਜ ਗਿਆ। ਮੈਂ ਪੁਲਿਸ ਦੀ ਬਹੁਤ ਮਿੰਨਤ ਕੀਤੀ ਵੀ ਮੈਨੂੰ ਫਾਈਲ ਵਾਪਸ ਦੇ ਦਿਓ, ਪਰ ਮੇਰੇ ਕਿਸੇ ਨੇ, ਪ੍ਰਸ਼ਾਸਨ ਨੇ ਮੇਰੀ ਉੱਥੇ ਗੱਲ ਨਹੀਂ ਸੁਣੀ।
ਪੁਲਿਸ ਨਾਲ ਦੀ ਮੁਲਾਜ਼ਮ ਨਾਲ ਸੀ।
ਮੈਂ ਇਹ ਚਾਹੁੰਦੀ ਹਾਂ ਕਿ ਮੇਰੀ ਫਾਈਲ ਜਮ੍ਹਾਂ ਕਰਵਾਈ ਜਾਵੇ ਤੇ ਚੋਣਾਂ ਲੜੀਆਂ ਜਾਣ ਤੇ ਪਰ ਧੱਕਾਸ਼ਾਹੀ ਨਾ ਕਿਸੇ ਨੇ ਕੀਤੀ ਹੈ।
ਇਹ ਜਿਹੜੀ ਘਟਨਾ ਹੋਈ ਹੈ, ਹੋਈ ਕਿੱਥੇ ਸੀ ਤੇ ਦੂਜੀ ਇਹ ਪਾਰਟੀ ਕਿਹੜੀ ਹੈ?
ਸਰ ਸਰ
ਪਾਰਟੀ ਕਾਂਗਰਸ ਪਾਰਟੀ ਹੈ।
ਇੱਕ ਉਹਨਾਂ ਨੂੰ ਬੋਲ।
ਹਾਂ, ਕਾਂਗਰਸੀਆਂ ਨਾਲ ਹੀ ਹੋ ਰਿਹਾ ਇਹ। ਅਸੀਂ ਚਲ ਮੰਨਦੇ ਵੀ ਅਕਾਲੀ ਪਾਰਟੀ ਨੇ ਧੱਕਾ ਕਰਨ, ਪਰ ਕਾਂਗਰਸੀਆਂ ਨੇ ਵੀ ਧੱਕਾ ਕਰ ਰਹੇ ਨੇ ਤੇ ਸਾਨੂੰ ਇਹਨਾਂ ਕੁਝ ਕਰ ਨਹੀਂ ਦਿੱਤਾ। ਅਸੀਂ ਕਹਿੰਦੇ ਵੀ ਸਾਨੂੰ ਬਸ ਉਮੀਦਵਾਰ ਸਹੀ ਚਾਹੀਦਾ, ਵੋਟਾਂ ਨਾਲ ਜਿਵੇਂ ਮਰਜ਼ੀ ਜਿੱਤ ਲੈਣ, ਪਰ ਧੱਕਾਸ਼ਾਹੀ ਨਹੀਂ ਕਿਸੇ ਨਾਲ ਹੋਣੀ ਚਾਹੀਦੀ। ਗੁਰਚਰਨ ਸਿੰਘ ਤੇ ਉਹਦੇ ਪਿਓ ਨੇ ਮੇਰੇ ਦੋ ਦੋ ਚਪੇੜਾਂ ਮਾਰੀਆਂ ਨੇ ਉੱਥੇ ਤੇ ਮੇਰੇ ਤੋਂ ਫਾਈਲ ਖੋਹ ਕੇ ਲੈ ਕੇ ਗਏ ਨੇ ਤੇ ਮੈਨੂੰ ਸੂਰਜ ਜ਼ਬਰਦਸਤੀ ਕਹਿੰਦੇ ਪਏ ਨੇ ਵੀ ਜਾ ਸਾਂਗੇ ਦਾ ਫੋਨ ਕਰਾਇਆ, ਜਿੱਥੇ ਮਰਜ਼ੀ ਜ਼ੋਰ ਲਾ ਲਓ, ਫਾਈਲ ਨਹੀਂ ਜਮ੍ਹਾਂ ਹੋਣ ਦੇ।
ਕਿੰਨੇ ਜਿੱਥੇ ਮਰਜ਼ੀ ਚੁੱਕ ਤੇ ਲੈ ਜਾਂ ਤੈਨੂੰ ਚੁੱਕ ਤੇ
ਮੈਨੂੰ ਐਵੇਂ ਧਮਕੀ ਦਿੱਤੀ ਉਹਨਾਂ।
ਜਿਹੜੀ ਇਹ ਤੁਹਾਡੇ ਨਾਲ ਵਾਰਦਾਤ ਹੋਈ ਹੈ, ਕਿਸ ਜਗ੍ਹਾ ਤੇ ਹੋਈ ਹੈ?
ਹਾਂਜੀ, ਪੋਲੀਟਿਕ ਪੋਲੀਟਿਕ ਕਾਲਜ ਆਓ ਦੁਲਚੀ ਵਾਲੇ।
ਅੰਦਰ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ।
ਤਰੀਕ ਤੋਂ ਪਹਿਲਾਂ ਜਦੋਂ ਇਲੈਕਸ਼ਨ ਅਨਾਉਂਸ ਹੋਈਆਂ, ਉਸ ਤੋਂ ਪਹਿਲਾਂ ਹੀ ਪਿੰਡ ਵਿੱਚ ਜਿਹੜੇ ਕਾਂਗਰਸ ਦੇ ਐਮ ਐਲ ਏ ਹੈ, ਉਹਨਾਂ ਦੇ ਜਿਹੜੇ ਵਰਕਰ ਹੈ, ਉਹ ਲੋਕਾਂ ਨੂੰ ਧਮਕਾ ਰਹੇ ਸੀਗੇ ਔਰ ਲੋਕਾਂ ਨੂੰ ਕਹਿ ਰਹੇ ਸੀ ਕਿ ਤੁਹਾਡੇ ਅਸੀਂ ਸਰਪੰਚ ਨਹੀਂ ਬਣਨ ਦੇਣੇ, ਅਸੀਂ ਆਪਣੀ ਮਰਜ਼ੀ ਨਾਲ ਸਰਪੰਚ ਬਣਾਉਣੇ ਹੈ। ਔਰ ਜਿਹੜੀ ਗੱਲ ਉਹ ਕਹਿ ਰਹੇ ਸੀ, ਅੱਜ ਉਹ ਸਾਹਮਣੇ ਆ ਰਹੀ ਹੈ। ਤਾਂ ਪ੍ਰਸ਼ਾਸਨ ਵੱਲੋਂ ਕਿਸੇ ਵੀ ਵਰਕਰਾਂ ਨੂੰ ਕੋਈ ਵੀ ਜਿਹੜੇ ਡਾਕੂਮੈਂਟਸ ਪ੍ਰੋਵਾਈਡ ਨਹੀਂ ਹੋਏ। ਅਖਬਾਰ ਵਿੱਚ ਖਬਰ ਲੱਗਣ ਤੋਂ ਬਾਅਦ ਜਿਹੜੀ ਖਬਰ ਲੱਗੀ ਹੈ ਤੁਹਾਡੇ ਮੀਡੀਆ ਦੇ ਰਾਹੀਂ ਕਿ ਜਿਹੜੀਆਂ ਪੰਚਾਇਤਾਂ ਹੈਗੀਆਂ, ਲੋਕ ਕੈਂਡੀਡੇਟਸ ਹੈ, ਉਹ ਐਫੀਡੇਵਿਟ ਦੇ ਸਕਦੇ ਆ, ਚੁੱਲ੍ਹਾ ਟੈਕਸ ਜਗ੍ਹਾ ਤੁਸੀਂ ਉੱਤੇ ਡਰਾਫਟ ਲਗਾ ਸਕਦੇ ਆ। ਔਰ ਉਸ ਤੋਂ ਬਾਅਦ ਮੇਰੇ ਬਾਰ-ਬਾਰ ਪ੍ਰਸ਼ਾਸਨ ਡੀ ਸਾਹਿਬ ਨੂੰ ਰਿਕੁਐਸਟ ਕੀਤੀ, ਐਸ ਡੀ ਓ ਨੂੰ ਰਿਕੁਐਸਟ ਕੀਤੀ ਕਿ ਮੈਂ ਹਲਕਾ ਇੰਚਾਰਜ ਹੋਣ ਦੇ ਨਾਤੇ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਬਜਾਜ ਜੀ ਵੱਲੋਂ ਵੀ ਦਿੱਤੀ ਗਈ ਔਰ ਮੈਂ ਲਿਖ ਕੇ ਇੱਕ ਐਪਲੀਕੇਸ਼ਨ ਦਿੱਤੀ ਬੀਡੀਓ ਨੂੰ, ਜਿਹਦੇ 'ਚ ਉਹਨਾਂ ਨੇ ਰਿਸੀਵ ਵੀ ਨਹੀਂ ਕੀਤੀ ਔਰ ਵੋਟਰ ਸੂਚੀ ਲਿਸਟ ਸਾਨੂੰ ਨਹੀਂ ਮਿਲੀ, ਕਿਉਂਕਿ ਵੋਟਰ ਸੂਚੀ ਲਿਸਟ ਅਗਰ ਨਾਲ ਨਹੀਂ ਲੱਗੇਗੀ ਤਾਂ ਕਾਗਜ਼ ਕਿੱਦਾਂ ਪੂਰੇ ਹੋਣਗੇ? ਔਰ ਅੱਜ ਉਹ ਬਿਲਕੁਲ ਸਾਬਤ ਹੋ ਗਿਆ, ਕਿਉਂਕਿ ਜਿਹੜੀ ਅੱਜ ਅਸੀਂ ਡੀਸੀ ਆਫਿਸ ਆਏ ਔਰ ਇੱਥੇ ਬਹੁਤ ਸਾਰੇ ਕਾਂਗਰਸ ਦੇ ਵੀ ਕੈਂਡੀਡੇਟ ਜਿਹੜੇ ਖੜ੍ਹੇ, ਜਿਹਨਾਂ ਧੱਕੇਸ਼ਾਹੀ ਹੋਈ, ਕਿਉਂਕਿ ਅਸੀਂ ਤਾਂ ਰੂਲਿੰਗ ਪਾਰਟੀ ਵਿੱਚ ਨਹੀਂ ਹੈ, ਪਰ ਅੱਜ ਜੋ ਇਹ ਧੱਕਾ ਹੋ ਰਿਹਾ, ਮੈਂ ਸਮਝਦਾ ਕਿ ਇਹ ਡੈਮੋਕ੍ਰੇਸੀ ਦਾ ਕਤਲ ਹੈ ਇੱਕ ਤਰ੍ਹਾਂ ਦਾ, ਕਿਉਂਕਿ ਆਮ ਲੋਕ ਜਿਹੜੇ ਸ- ਪਿੰਡ ਦੀ ਇਲੈਕਸ਼ਨ ਹੁੰਦੀ ਹੈ, ਉਹ ਇਹ ਆਮ ਇਲੈਕਸ਼ਨ ਹੁੰਦੀ ਹੈ, ਕਈ ਅ, ਲੋਕਾਂ ਨੇ ਪਿੰਡ ਦਾ ਆਪਣਾ ਸਰਪੰਚ ਵਧੀਆ ਮੁਖੀਆ ਚੁਣਨਾ ਹੁੰਦਾ ਔਰ ਵੋਟਾਂ ਨਾਲ ਚੁਣਿਆ ਜਾਂਦਾ, ਪਰ ਇੱਥੇ ਬਿਨਾਂ ਕਿਸੇ ਨੂੰ ਪੁੱਛੇ, ਬਿਨਾਂ ਕਿ ਦੱਸੇ, ਘਰ ਬਹਿ ਕੇ ਲੋਕਾਂ ਦੇ ਗਲ 'ਚ ਹਾਰ ਪਾ ਦਿੱਤੇ ਗਏ। ਔਰ ਅੱਜ ਇਸ ਡੀ ਸਾਹਿਬ ਨੂੰ ਅਸੀਂ ਮਿਲਣ ਵਾਸਤੇ ਆਏ ਤਾਂ ਇੱਥੇ ਆ ਕੇ ਦੇਖਿਆ ਕਿ ਅਸੀਂ ਤਾਂ ਦੁਖੀ ਹੈਗੇ, ਪਰ ਕਾਂਗਰਸ ਦੇ ਕੈਂਡੀਡੇਟ ਜਿਹੜੇ ਆਪ ਖੜੇ ਸੀਗੇ, ਪਰਮਜੀਤ ਕੌਰ, ਔਰ ਬੜੀ ਨਿੰਦੇ ਦੀ ਗੱਲ ਹੈ ਕਿ ਇੱਕ ਲੜਕੀ, ਉਹ ਵੀ ਇੱਕ ਐਸੀ ਸੀਟ ਸੀ ਔਰ ਇੱਕ ਬੱਚੀ ਹੈ ਜਿਹਦੇ ਸ਼ਰੇਆਮ ਉੱਥੇ ਚਪੇੜਾਂ ਮਾਰੀਆਂ, ਉਹਦੀ ਚੂੜੀਆਂ ਤੋੜੀਆਂ, ਉਹਦਾ ਧੱਕੇਸ਼ਾਹੀ ਕੀਤੀ, ਉਹਨੂੰ ਬੇਇੱਜ਼ਤ ਕੀਤਾ ਉੱਥੇ ਔਰ ਉਹਦੀ ਫਾਈਲ ਖੋਹ ਕੇ ਲੈ ਗਏ ਆਰ ਓ ਦੇ ਰਿਟਰਨਿੰਗ ਆਫਿਸ ਸਾਹਮਣੇ। ਔਰ ਪੁਲਿਸ ਦੇ ਹੁੰਦੇ ਇਹ ਵਿੱਚ ਬੱਚੀ ਰੌਲਾ ਪਾਉਂਦੀ ਰਹੀ ਕਿ ਮੇਰੀ ਫਾਈਲ ਵਾਪਸ ਕਰ ਦਿਓ, ਪਰ ਉਹ ਵਾਪਸ ਨਹੀਂ ਕੀਤੀ। ਜੋ ਅਸੀਂ ਇੱਥੇ ਆਏ, ਅਸੀਂ ਇਹਨੂੰ ਨਾਲ ਲੈ ਕੇ ਡੀ ਸਾਹਿਬ ਦੇ ਪੇਸ਼ ਹੋਏ ਹਾਂ ਔਰ ਡੀ ਸਾਹਿਬ ਨੇ ਇਹ ਵਿਸ਼ਵਾਸ ਦਵਾਇਆ ਕਿ ਇਹਦੀ ਫਾਈਲ ਜਿਹੜੀ ਹੈ ਐਸ ਡੀ ਨੂੰ ਕਹਿ ਕੇ ਜਮ੍ਹਾਂ ਕਰਾਈ ਜਾਏਗੀ। ਔਰ ਮੈਂ ਸਮਝਦਾ ਕਿ ਸਾਡੇ ਨਾਲ ਡੇਢ ਸੌ ਪੰਚਾਇਤ ਇੱਥੇ ਆਈ ਹੋਈ ਹੈ, ਜਿਨ੍ਹਾਂ ਦੇ ਕੋਲ ਅੱਜ ਫਾਈਲਾਂ ਭਰੀਆਂ ਹੋਈਆਂ, ਪਰ ਵੋਟਰ ਸੂਚੀ ਲਿਸਟ ਸਾਨੂੰ ਨਹੀਂ ਪ੍ਰੋਵਾਈਡ ਕੀਤੀ ਜਾ ਰਹੀ। ਔਰ ਡੀ ਸਾਹਿਬ ਬਾਰ-ਬਾਰ ਕਹੀ ਜਾ ਰਹੇ ਕਿ ਐਸਡੀਐਮ ਕੋਲ ਲੈ ਲਓ, ਐਸਡੀਐਮ ਕਹਿੰਦਾ ਬੀਡੀਓ ਕੋਲ ਲੈ ਲਓ। ਜੋ ਬੀਡੀਓ ਕੋਲ ਲੈਣ ਵਾਸਤੇ ਗਏ ਔਰ ਬੀਡੀਓ ਦੀ ਇੱਕੋ ਕਹਿਣਾ ਹੈ ਕਿ ਜੀ ਮੇਰੇ ਕੋਲ ਤਾਂ ਕੋਈ ਫਾਈਲਾਂ ਹੈ ਨਹੀਂ ਗੀਆਂ, ਜੋ ਵੀ ਡਾਕੂਮੈਂਟਸ ਹੈ ਉਹ ਪਰਮਿੰਦਰ ਸਿੰਘ ਪਿੰਕੀ ਐਮਐਲਏ ਦੇ ਘਰ ਪਈਆਂ, ਉੱਥੋਂ ਜੋ ਲਿਸਟ ਆਊਗੀ, ਜੋ ਸੂਚੀ ਆਊਗੀ, ਅਸੀਂ ਉਹਨੂੰ ਹੀ ਉਹ ਲਿਸਟ ਪ੍ਰੋਵਾਈਡ ਕਰਨੀ, ਉਸ ਤੋਂ ਇਲਾਵਾ ਕਿਸੇ ਨੂੰ ਦੇ ਨਹੀਂ ਸਕਦੇ।
ਜਿਸ ਤਰ੍ਹਾਂ ਕਿ ਜ- ਜੇ ਕੋਈ ਇਸ ਤਰ੍ਹਾਂ ਦੀ ਗੱਲ ਹੈ, ਕਿਉਂਕਿ ਅਸੀਂ ਹਰੇਕ ਪੋਲਿੰਗ ਸਟੇਸ਼ਨ ਦੇ ਉੱਪਰ ਜਿਹੜੇ ਹੈਗੇ ਡੀਐਸਪੀਸ ਕੰਸਰਨਡ ਉੱਥੇ ਲਗਾਏ ਹੋਏ ਨੇ। ਤਾਂ ਮੇਰੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ ਵੀ ਇਸ ਤਰ੍ਹਾਂ ਦੇ ਕੋਈ ਵੀ ਇੰਸੀਡੈਂਟ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਪੇਪਰ ਪਾਉਣ ਤੋਂ ਰੋਕਿਆ ਜਾਵੇ, ਠੀਕ ਹੈ। ਉਸ ਦੇ ਨਾਲ ਹੀ ਸਾਰੇ ਹੀ ਅਸੀਂ ਪਹਿਲਾਂ ਅਖਬਾਰ 'ਚ ਵੀ ਦੇ ਚੁੱਕੇ ਹੈਗੇ, ਜੇ ਬਾਈ ਚਾਂਸ ਕਿਸੇ ਨੂੰ ਐਨ ਓ ਸੀ ਨਹੀਂ ਮਿਲਦਾ, ਜਿਹਨੂੰ ਐਨ ਓ ਸੀ ਮਿਲਣ 'ਚ ਪ੍ਰੋਬਲਮ ਹੈਗੀ ਹੈ, ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਐਫੀਡੇਵਿਟ ਲਾ ਕੇ ਤੁਸੀਂ ਆਪਦਾ ਨੋਮੀਨੇਸ਼ਨ ਫਾਈਲ ਕਰ ਸਕਦੇ ਹੋ। ਔਰ ਗੌਰਮੈਂਟ ਵੱਲੋਂ ਵੀ ਔਰ ਵੈਸੇ ਵੀ ਡਿਪਾਰਟਮੈਂਟ ਵੱਲੋਂ ਵੀ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਸਾਰੇ ਬੀਡੀਓਜ਼ ਨੂੰ ਹਦਾਇਤ ਕੀਤੀ ਹੋਈ ਹੈ ਕਿ ਉਹਨਾਂ ਨੇ ਉੱਥੇ ਹੀ ਆਪਣੇ ਦਫ਼ਤਰ ਵਿੱਚ ਹਾਜ਼ਰ ਰਹਿਣਾ ਹੈਗਾ। ਔਰ ਉਹਦੇ ਨਾਲ ਹੀ ਹੋ ਸਕਦਾ ਕਿਉਂਕਿ ਕੋਈ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਹੋਵੇ ਤਾਂ ਗੌਰਮੈਂਟ ਵੱਲੋਂ ਪਹਿਲਾਂ ਹੀ ਇਸ ਤਰ੍ਹਾਂ ਦਾ ਜਿਹੜਾ ਐਫੀਡੇਵਿਟ ਦੀ ਪ੍ਰੋਵੀਜ਼ਨ ਕਰ ਦਿੱਤੀ ਕਿ ਜੇਕਰ ਬੰਦੇ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਮੁਸ਼ਕਲ 'ਚ, ਤਾਂ ਉਸੇ ਟਾਈਮ ਐਫੀਡੇਵਿਟ ਲਾ ਕੇ ਉਹਦਾ ਫਾਈਲ ਕਰ ਦੇਣਾ।
ਸਰ, ਪੋਲੀਟੈਕਨਿਕ ਕਾਲਜ ਦੇ ਵਿੱਚ ਇੱਕ ਮਹਿਲਾ ਦੇ ਦੀ ਫਾਈਲ ਪਾੜੀ ਗਈ ਹੈ, ਉਹਨੇ ਮਾਰਕੁੱਟ ਕੀਤਾ ਗਿਆ, ਉਸ ਨੂੰ ਲੈ ਕੇ ਸਰ ਕੀ ਐਕਸ਼ਨ ਹੈ?
ਉਹ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈਗੀ, ਇਸ ਤਰ੍ਹਾਂ ਦਾ ਕੋਈ ਉਹਨਾਂ ਦੀ ਹੋਈ ਹੈਗੀ, ਤਾਂ ਅਸੀਂ ਨਾਲ ਹੀ ਮੈਂ ਐਸਐਸਪੀ ਸਾਹਿਬ ਨੂੰ ਭੇਜ ਦਿੱਤੀ ਹੈਗੀ ਐਸਐਸਪੀ ਸਾਨੂੰ ਫੋਨ ਤੇ ਵੀ ਕਹਿ ਦਿੱਤਾ ਕਿ ਉਹਦੇ ਖਿਲਾਫ ਜੋ ਵੀ ਆਦਮੀ ਹੋਵੇਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਇਹ, ਅ, ਨਾਮਾਂਕਨ ਪੱਤਰ ਦਾਖਲ ਕਰਨ ਦਾ ਕੰਮ ਮਾਰਕੀਟ ਕਮੇਟੀ ਚੱਲ ਰਿਹਾ ਸਰ, ਕਿਸ ਤਰ੍ਹਾਂ ਦਾ ਕੰਮ ਚੱਲ ਰਿਹਾ ਜੀ?
ਠੀਕ ਆ, ਬਹੁਤ ਵਧੀਆ ਪੀਸਫੁਲੀ ਚੱਲਦਾ, ਤੁਸੀਂ ਦੇਖ ਹੀ ਰਹੇ ਹੋ।
ਜੀ।
ਆਪਣੇ ਜਿਹੜੇ ਕੈਂਡੀਡੇਟ ਹੈਗੇ ਆ, ਆਪਣੇ ਆਰਾਮ ਨਾਲ ਫਾਈਲਾਂ ਭਰਦੇ ਪਏ ਹੈਗੇ।
ਸਰ, ਕੁਝ ਦਿਨ ਪਹਿਲਾਂ ਇੱਥੇ ਕੁਝ ਮਾਹੌਲ ਖਰਾਬ ਹੋਣ ਦੀ ਗੱਲਾਂ ਕੀਤੀਆਂ ਜਾ ਰਹੀਆਂ ਸੀ ਸਰ ਕੁਝ।
ਪਹਿਲਾਂ ਹੀ ਸਾਡੇ ਆਉਣ ਤੋਂ ਪਹਿਲਾਂ ਆਪ ਵਿੱਚ ਕੋਈ ਬਾਹਰ ਇਹਨਾਂ ਦੀ ਆਪਸ ਵਿੱਚ ਤੂੰ ਮੈਂ ਹੋਈ ਹੈ, ਪਰ ਨਹੀਂ, ਹੁਣ ਸਾਰਾ ਸ਼ਾਂਤ ਆ, ਠੀਕ ਹੈ, ਕੋਈ ਗੱਲ ਨਹੀਂ।
ਜੀ। Thank you sir.